ਪੱਖੀ ਤੇ ਨੀ ਬੈਠਾ ਬਣ ਕੇ ਅੱਜ ਪਰਾਹੁਣਾ, ਨੀ ਬੈਠਾ ਬਣ ਕੇ ਅੱਜ ਪਰਾਹੁਣਾ। ਮੈਂ ਰਾਣੀ ਤੇਰੀ ਵੇ, ਵੇ ਅੜਿਆ ਤੂੰ ਮੇਰਾ ਢੋਲ ਸਿਪਾਹੀ। ਕਿਰਪਾ ਕੀਤੀ ਸਤਿਗੁਰ ਨੇ ਵੇ ਤੇਰੀ ਮੇਰੀ ਜੋੜੀ ਬਣਾਈ। ਜੁਗ ਜੁਗ ਜੀ ਸੋਹਣਿਆ ਵੇ, ਜੁਗ ਜੁਗ ਜੀ ਸੋਹਣਿਆ ਵੇ, ਵੇ ਸਾਡੇ ਨਾਲ ਤੋੜ ਨਿਭਾਈਂ। ਵੇ ਹਰ ਜਨਮ ਚ ਵੇਟ ਕਰਾਂ, ਵੇ ਮੈਂ ਹਰ ਜਨਮ ਚ ਵੇਟ ਕਰਾਂ, ਵੇ ਅੜਿਆ ਹਰ ਜਨਮ ਵਿੱਚ ਤੇਰੀ, ਵੇ ਅੜਿਆ ਹਰ ਜਨਮ ਵਿੱਚ ਤੇਰੀ, ਸੋਹਣਿਆ ਹਰ ਜਨਮ ਵਿੱਚ ਤੇਰੀ ਵੇ, ਵੇ ਅੜਿਆ ਹਰ ਵਾਰੀ ਮੈਂ ਤੇਰੀ, ਸੋਹਣਿਆ ਹਰ ਵਾਰੀ ਮੈਂ ਤੇਰੀ ਵੇ।